ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ 1504 ਈਸਵੀ ਨੂੰ ਨਾਂਗੇ ਦੀ ਸਰਾਏ, ਮੱਤੇ ਦੀ ਸਰਾਏ ਵੀ ਆਖਿਆ ਗਿਆ। ਧੰਨ ਧੰਨ ਬਾਬਾ ਫੇਰੂ ਮਲ ਜੀ ਤੇ ਮਾਤਾ ਦਇਆ ਕੌਰ ਦੀ ਕੁੱਖ ਤੋਂ ਹੁੰਦਾ ਹੈ। ਉਹਨਾਂ ਦਾ ਬਚਪਨ ਦਾ ਨਾਮ ਰੱਖਿਆ ਜਾਂਦਾ ਹੈ Bhai Lehna, ਕਿਉਂਕਿ ਪਿਤਾ ਜੀ ਦੁਕਾਨ ਕਰਦੇ ਨੇ, ਉਹਨਾਂ ਦਾ ਕਾਰੋਬਾਰ ਇੰਨਾ ਸੋਹਣਾ ਚੱਲਦਾ ਹੈ ਨੌਕਰੀ ਦੇ ਉੱਤੇ ਕਿ ਉਹਨਾਂ ਨੇ ਆਪਣੇ ਬੱਚੇ ਦਾ ਨਾਮ ਰੱਖਿਆ ਲਹਿਣਾ, ਵੀ ਆਪਾਂ ਕਿਸੇ ਦਾ ਦੇਣਾ ਨਹੀਂ, ਜ਼ਿੰਦਗੀ 'ਚ ਲੈਣਾ ਹੀ ਹੈ। ਆਖੋ Satnam ਸ੍ਰੀ। ਕਈ ਵਾਰੀ ਸੁਭਾਵਿਕ ਹੀ ਆਪਾਂ ਬੱਚੇ ਦਾ ਨਾਮ ਰੱਖੀਦਾ ਤੇ ਆਖੀਦਾ ਸੋਹਣਾ ਜਿਹਾ ਨਾਮ ਰੱਖੋ ਜਿਹ 'ਚ ਬਰਕਤ ਹੋਵੇ। ਤੇ ਮਾਤਾ ਦਇਆ ਕੌਰ ਦੇ ਘਰ ਪੁੱਤਰ ਆਇਆ 1504 ਨੂੰ ਬਾਪੂ ਫੇਰੂ ਮਲ ਦੇ ਘਰ, ਤੇ ਉਹਦਾ ਨਾਮ ਰੱਖਿਆ ਗਿਆ ਲਹਿਣਾ, ਵੀ ਇਹਨੇ ਲੈਣਾ ਹੀ ਆ, ਕਿਸੇ ਨੂੰ ਦੇਣਾ ਨਹੀਂ, ਵੀ ਕਰਜ਼ਾਈ ਨਹੀਂ। ਇਹ ਨਹੀਂ ਪਤਾ ਵੀ ਜਿਹੜਾ ਬਾਲਕ ਅੱਜ ਆਇਆ ਏ, ਇਹਦਾ ਨਾਮ ਲਹਿਣਾ ਤੁਸੀਂ ਰੱਖਤਾ, ਪਰ ਇਹਨੇ ਉਸ ਤਖਤ ਤੇ ਬਹਿ ਜਾਣਾ ਜਿੱਥੇ ਕਈਆਂ ਦੀਆਂ ਝੋਲੀਆਂ ਭਰ ਦੇਣੀਆਂ। ਆਖੋ ਸਤਨਾਮ। ਉਹ ਲੈਣ ਦੀ ਬਜਾਏ ਦੇਣਾ ਏ। ਹੁਣ ਇੱਕ ਲਹਿਣੇਦਾਰ ਦੇਣਦਾਰ ਕਦੋਂ ਬਣਦਾ ਏ, ਉਹ ਸਫ਼ਰ ਆਪਾਂ ਸਾਂਝਾ ਕਰਨਾ ਤੁਹਾਡੇ ਨਾਲ। ਵੀ ਜਿਹਦੇ ਬਚਪਨ 'ਚ ਹੀ ਮਾਂ ਪਿਓ ਨੇ ਆਸ ਰੱਖੀ ਵੀ ਆਪਾਂ ਪੁੱਤ ਲੈਣਾ ਹੀ ਆ ਲੋਕਾਂ ਤੋਂ, ਦੇਣਾ ਨਹੀਂ ਕਿਸੇ ਨੂੰ। ਔਰ ਪੂਰੇ ਵਰਲਡ ਦੇ ਵਿੱਚ ਸਿੱਖ ਇਜ਼ਮ, ਸਿੱਖ ਕੌਮ, ਇਹ ਗੁਰੂ ਨਾਨਕ ਦਾ ਜਿਹੜਾ ਪਰਿਵਾਰ ਇਹ ਤਰੱਕੀ ਕਿਉਂ ਕਰ ਗਿਆ? ਕਿਉਂਕਿ ਇਹਦਾ ਕਾਰਨ ਹੀ ਇਹ ਹੈ, ਜਿਵੇਂ ਇੱਕ ਬੀਬੀ ਨੇ ਕਸ਼ਮੀਰ ਦੇ ਵਿੱਚ ਹਾਂ ਦਾ ਨਾਅਰਾ ਮਾਰ ਕੇ ਆਖਿਆ, ਗੁਰੂ ਤੇਗ ਬਹਾਦਰ ਸਾਹਿਬ ਇੱਕ ਵਾਰੀ ਫੇਰ ਸਾਡੀ ਬਾਂਹ ਫੜੋ, ਹੋਰ ਨਹੀਂ ਕਿਸੇ ਦਾ ਨਾਂ ਲੈਤਾ। ਫੇਰ ਇਸ਼ਾਰਾ ਗੁਰੂ ਨਾਨਕ ਦੇ ਘਰ ਵੱਲ ਨੂੰ ਕਾਹਤੋਂ ਹੋਇਆ? ਕਿਉਂਕਿ ਇੱਕੋ ਘਰ ਹੈ ਸ੍ਰਿਸ਼ਟੀ ਦੇ ਵਿੱਚ, ਬਾਕੀ ਖੋਹਦੇ ਵੇਖੇ ਹੋਣਗੇ, ਲੁੱਟਦੇ ਵੇਖੇ ਹੋਣਗੇ, ਸੁੱਟਦੇ ਵੇਖੇ ਹੋਣਗੇ, ਇੱਕੋ ਘਰ ਮੇਰੇ ਬਾਬੇ ਨਾਨਕ ਦਾ ਜਿਹੜਾ ਚੁੱਕ ਕੇ ਸੀਨੇ ਨਾਲ ਲਾਉਂਦਾ ਤੇ ਆਪਣੀ ਜੇਬ ਚੋਂ ਦਿੰਦਾ ਹੈ। ਆਖੋ ਸਤਨਾਮ। ਇਸ ਘਰ ਨੇ ਦੇਣਾ ਸਿਖਾਇਆ। ਔਰ ਰੋਜ਼ ਆਵਾਜ਼ ਵੀ ਆਉਂਦੀ, ਦਿੰਦਾ ਦੇ ਲੈਂਦੇ ਥੱਕ ਪਾਹੇ, ਦਿੰਦਾ ਦੇ ਲੈਂਦੇ ਥੱਕ ਪਾਹੇ, ਦਿੰਦਾ। ਪੜ੍ਹੋ ਬਾਣੀ। ਇਸ ਤਰ੍ਹਾਂ ਉਹ ਵੀ ਸਿੰਘ ਬਾਣੀ ਪੜ੍ਹ ਲੈਂਦੇ ਜਿਨ੍ਹਾਂ ਨੂੰ ਪੜ੍ਹਨੀ ਨਹੀਂ ਆਉਂਦੀ ਤੇ ਕਦੀ ਵੀ ਨਹੀਂ ਪੜ੍ਹੀ ਹੁੰਦੀ। ਸੰਗਤ ਵਿੱਚ ਆਹ ਫਾਇਦਾ ਜੀ। ਦਿੰਦਾ ਦੇ ਲੈਂਦੇ ਥੱਕ ਪਾਹੇ, ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਬਾਪੂ ਨੇ ਨਾਮ ਲੈਣਾ ਏ, ਪਰ ਹੁਣ ਸਾਰੀ ਸ੍ਰਿਸ਼ਟੀ ਨੂੰ ਦੇਣਾ ਏ। ਉਹਦੇ ਵਾਸਤੇ ਫਿਰ 3 ਕੁ ਦਹਾਕੇ ਇਹਨਾਂ ਦਾ ਜੀਵਨ ਜਿਹੜਾ ਬਤੀਤ ਹੁੰਦਾ। ਤੇ ਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਦਾ ਜੀਵਨ ਸਾਥੀ ਹੈ। ਭੈਣੋ ਧਿਆਨ ਦਿਓ ਤੁਸੀਂ, ਮੈਂ ਜਦੋਂ ਆਇਆ ਤੇ ਮੇਰੀਆਂ ਭੈਣਾਂ ਧੁੱਪੇ ਪ੍ਰਸ਼ਾਦਿਆਂ ਦੀ ਸੇਵਾ ਕਰ ਰਹੀਆਂ ਸੀ। ਆਖੋ ਸਤਨਾਮ। ਤੇ ਮਨ ਨੂੰ ਫਤਿਹ ਬੁਲਾਈ ਤੇ ਸਕੂਨ ਮਿਲਿਆ ਵੀ ਇਹੋ ਜਿਹੇ ਸਮੇਂ 'ਚ ਤੇ ਘਰ ਦੇ ਜੀਆਂ ਨੂੰ ਰੋਟੀ ਲਾਹ ਕੇ ਦੇਣੀ ਔਖੀ ਆ। ਜਿਹੜਾ ਸਿਸਟਮ ਬਣਦਾ ਜਾਂਦਾ ਨਾ ਆਉਣ ਵਾਲੇ ਸਮੇਂ 'ਚ, ਘਰੇ ਪ੍ਰਸ਼ਾਦਾ ਪਕਾਉਣ ਦੀ ਸਮਰੱਥਾ ਨਹੀਂ। ਕਹਿ ਦੇਣਗੇ ਬਾਜ਼ਾਰ 'ਚੋਂ ਜੂਠਾ ਮਿੱਠਾ ਭਈਆਂ ਦਾ ਲੈ ਆਓ, ਇਹ ਬਰਕਤ ਮੁੱਕ ਰਹੀ ਹੈ। ਪਰ ਤੁਹਾਨੂੰ ਭੈਣੋ ਕਿੰਨੀ ਬਰਕਤ ਦਿੱਤੀ, ਤੁਸੀਂ ਆਪਣੇ ਲਈ ਨਹੀਂ, ਆਪਣੇ ਪਰਿਵਾਰ ਲਈ ਨਹੀਂ, ਸੰਗਤ ਵਾਸਤੇ ਪ੍ਰਸ਼ਾਦਾ ਤਿਆਰ ਕੀਤਾ। ਆਖੋ ਸਤਨਾਮ।
ਇਹ ਸੇਵਾ ਜਿਹੜੀ ਕੀਤੀ ਨਾ, ਮੈਂ ਨਾਲ ਹੀ ਬੇਨਤੀ ਕਰਦਿਆਂ, ਘਰ ਦੇ ਪ੍ਰਸ਼ਾਦੇ, ਲੀੜੇ ਲੱਤੇ ਧੋਤੇ ਕਿਸੇ ਕੰਮ ਨਹੀਂ, ਉਹ ਇੱਕ ਆਪਣੀ ਡਿਊਟੀ ਹੈ, ਪਰ ਜਿਹੜੀ ਸੰਗਤ ਵਾਸਤੇ ਆ, ਗੁਰੂ ਦੇ ਬਸਤਰ ਧੋਣੇ, ਰੁਮਾਲੇ ਧੋਣੇ, ਸੰਗਤ ਦੀ ਚਾਦਰਾਂ ਧੋਣੀਆਂ, ਸੰਗਤ ਵਾਸਤੇ ਭਾਂਡੇ ਮਾਂਜਣੇ, ਇੱਕ ਇੱਕ ਕਦਮ ਦੀ ਕੀਤੀ ਸੇਵਾ ਗੁਰੂ ਨਾਨਕ ਦੇ ਘਰੇ ਪ੍ਰਵਾਨ ਹੋ ਜਾਂਦੀ। ਆਖੋ ਸਤਨਾਮ। ਬਾਬਾ ਕਹਿੰਦਾ ਵਿੱਚ ਦੁਨੀਆ ਸੇਵ ਕਮਾਈ ਹੈ। ਲੋਕੀ ਕਹਿੰਦੇ ਸਮਾਗਮ ਰੱਖਿਆ ਕੀ ਫਾਇਦਾ ਹੁੰਦਾ, ਮੈਂ ਤੇ ਬੜੇ ਫਾਇਦੇ ਵੇਖੇ। ਦੱਸਾਂ ਤੁਹਾਨੂੰ, ਸਭ ਤੋਂ ਪਹਿਲਾ ਫਾਇਦਾ ਤੁਸੀਂ ਇਕੱਠੇ ਬੈਠੇ Waheguru ਬੋਲੀ ਚੱਲਿਓ, ਸੰਗਤ ਦੇ ਫਾਇਦੇ ਦੱਸ ਕੇ ਅੱਗੇ ਚੱਲੀਏ, ਤੁਸੀਂ ਹੁੰਗਾਰਾ ਭਰਿਓ। ਸਭ ਤੋਂ ਪਹਿਲਾ ਫਾਇਦਾ ਹੋਇਆ ਆਪਾਂ ਸਾਰੇ ਇਕੱਠੇ ਬੈਠੇ ਬੋਲੋ। ਦੂਸਰਾ ਫਾਇਦਾ ਹੋਇਆ ਆਪਣੀ ਜੀਭ ਚੋਂ Waheguru ਦਾ ਨਾਮ ਨਿਕਲਿਆ। ਤੀਸਰਾ ਮੈਂ ਵੇਖਿਆ ਸਾਡੇ ਨੌਜਵਾਨ ਜੂਠੇ ਭਾਂਡੇ ਮਾਂਜਣ ਦਾ, ਬੋਲੋ, ਤੇ ਇਹਨਾਂ ਚੌਂਕ 'ਚ ਖੜੋ ਕੇ ਰੀਲਾਂ ਵੇਖ ਕੇ ਮਾੜੀ ਸੰਗਤ 'ਚ ਪੈਣਾ। ਚੌਥਾ ਤੁਸੀਂ ਸਾਰਿਆਂ ਨੇ ਰਲ ਕੇ ਪ੍ਰਸ਼ਾਦਾ ਪਾਣੀ ਔਰ ਗੁਰੂ ਦਾ ਜਸ ਤੇ ਸਮੇਂ ਨੂੰ ਕਵਰ ਕਰ ਲਿਆ। ਕਿੰਨੇ ਫਾਇਦੇ ਆ। ਤੇ ਮੈਨੂੰ ਨਹੀਂ ਲੱਗਦਾ ਸਾਰਾ ਖਰਚਾ ਕੱਢੀਏ ਤੇ ਇੱਕ ਜਾਣੇ ਨੂੰ 100 ਰੁਪਈਆ ਹੀ ਆਉਣਾ। 100-100 ਰੁਪਈਆ ਸਾਰੇ ਰੱਖ ਕੇ ਨਾ ਆਪਾਂ ਸਮਾਗਮ ਦੀ ਉਲੀਕਤਾ ਕਰੀਏ ਤੇ ਇੱਕ 100 ਕਿੰਨਾ ਕੁ ਹੁੰਦਾ ਤੇ ਕਿੰਨਾ ਰੰਗ ਭਾਗ ਲੱਗਾ ਹੋਇਆ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਸੰਗਤ ਬੜੀ ਜ਼ਰੂਰੀ ਹੈ। ਧੰਨ ਗੁਰੂ ਅੰਗਦ ਸਾਹਿਬ ਦੇ ਜੀਵਨ ਸਾਥੀ ਬਣੇ ਬਾਬਾ ਲਹਿਣਾ ਜੀ ਦੇ ਮਾਤਾ ਖੀਵੀ। ਇੱਕੋ ਭੈਣੋ ਮਾਂ ਏ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਗੋਦੀ 'ਚ ਬੈਠੀ ਆ। ਜਿੱਥੇ ਭਗਤਾਂ ਦਾ, ਭੱਟ ਸਾਹਿਬ ਦਾ, ਗੁਰੂ ਸਾਹਿਬ ਦਾ ਜ਼ਿਕਰ ਆਉਂਦਾ, ਉੱਥੇ ਇੱਕ ਮਾਂ ਵੀ ਗੁਰੂ ਗ੍ਰੰਥ ਸਾਹਿਬ 'ਚ ਹਾਜ਼ਰੀ ਲਵਾ ਰਹੀ। ਕੌਣ? ਜਿਹਨੂੰ ਸੱਤੇ ਬਲਵੰਡੇ ਦੀ ਵਾਰ ਪੜਾਂਗੇ ਤੇ ਦਰਸ਼ਨ ਹੁੰਦੇ। ਬਲਵੰਡ ਖੀਵੀ ਨੇਕ ਜਨ, ਜਿਨ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਕਹਿੰਦੇ ਮੇਰੀ ਮਾਂ ਮਾਤਾ ਖੀਵੀ, ਜਿਨ੍ਹਾਂ ਦੀ ਲੰਗਰ ਦੇ ਵਿੱਚ ਡਿਊਟੀ ਹੈ, ਮੁਖੜੇ ਤੇ ਕੱਪੜਾ, 18 19 19 ਘੰਟੇ ਲੰਗਰਾਂ ਦੇਗਾਂ ਚੜੀਆਂ ਰਹਿਣੀਆਂ, ਦੇਸੀ ਘਿਓ ਦੇ ਡਰਮ ਭਰੇ ਭਰ ਭਰ ਕੜਛੀਆਂ, ਸੰਗਤਾਂ ਨੂੰ ਰਜਾਉਣਾ। ਇੱਥੋਂ ਤੱਕ ਵੀ ਲਿਖਦੇ ਨੇ, ਕਹਿੰਦੇ ਕੋਈ ਗਰੀਬ ਗੁਰਬਾ ਆ ਜੇ ਜਿਹਨੂੰ ਮਾਇਆ ਦੀ ਲੋੜ ਹੈ, ਉਹਨੂੰ ਮਾਇਆ ਵੀ ਦੇ ਦਿੰਦੇ। ਆਖੋ Satnam ਸ੍ਰੀ। ਕਿੰਨਾ ਪਿਆਰ ਲੈ ਕੇ ਬੈਠੇ ਸਾਡੇ ਮਾਤਾ ਜੀ। ਔਰ ਜਿਹੜੀਆਂ ਭੈਣਾਂ ਜੁੜੀਆਂ ਅੱਜ ਵੀ ਉਹਨਾਂ ਦੇ ਕੋਲੇ ਸੀਸਾਂ ਜੇ, ਆਪਣੇ ਆਪ ਨੂੰ ਤਕੜੇ ਹੋ ਕੇ ਬਚਾਈਏ, ਆਉਣ ਵਾਲੀ ਪੀੜ੍ਹੀ ਨੂੰ ਇੱਧਰ ਨੂੰ ਜੋੜੀਏ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਹੁਣ ਗੁਰੂ ਸਾਹਿਬ ਜੀ ਅਜੇ ਭਾਈ ਲਹਿਣੇ ਦੇ ਰੂਪ ਚ ਨੇ। ਹੁਣ ਜਿਹੜੀ ਸੰਗਤ ਆਪਾਂ ਕਰ ਰਹੇ ਹਾਂ, ਆਪਣੇ ਬੱਚੇ ਕਰ ਰਹੇ, ਤੁਸੀਂ ਕਰਮਾਂ ਵਾਲੇ ਹੋ, ਜਸ ਮਿਲਦਾ ਹੈ ਸੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ, ਘਰੇ ਬੈਠਿਆਂ ਕੁਝ ਨਹੀਂ ਹੋਣਾ। ਜਸ ਮਿਲਦਾ ਹੈ ਸੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਦਿੰਦਾ ਏ ਜੋ ਦੁਨੀਆ ਨੂੰ, ਜਸ ਉਸ ਦੇ ਗਾਉਣੇ। ਆ ਜਸ ਹੀ ਹੈ Waheguru. ਗੱਜ ਕੇ ਵੀਰੋ ਤੁਹਾਡੀ ਆਵਾਜ਼ ਘੱਟ ਜੇ। Waheguru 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 Waheguru.